ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਚਲੋ, ਅਸੀਂ ਨਿਕਲੇ ਕੁਹਾੜਾ ਪੁਲ ਟੱਪ ਕੇ ਤੇ ਅਸੀਂ ਜਾ ਰਹੇ ਹਾਂ ਕੁਹਾੜਾ ਰੋਡ ਤੇ। ਕੁਹਾੜਾ ਰੋਡ ਤੇ ਜਾ ਕੇ ਅੱਗੇ ਸਾਡਾ ਆ ਜਾਣਾ ਵਾ ਕੁਹਾੜਾ ਚੌਂਕ। ਆਹ ਤੁਹਾਡੀ ਆ ਗਈ ਜੀ ਕੁਹਾੜਾ ਚੌਂਕ ਦੀ ਕ੍ਰੋਸਿੰਗ। ਗੱਡੀ ਖੜ੍ਹੀ ਆ ਪੁਲਿਸ ਵਾਲਿਆਂ ਦੀ, ਟ੍ਰੈਫਿਕ। ਵੀਡੀਓ ਥੋੜ੍ਹੀ ਜਿਹੀ ਟੇਢੀ ਮੇਢੀ ਹੋ ਗਈ ਹੋਊ। ਆ ਦੇਖੋ, ਨਾਕੇ ਲੱਗੇ ਹੋਏ ਆ। ਇਹ ਕ੍ਰੋਸਿੰਗ ਪਾਰ ਨਹੀਂ ਕਰਨ ਦਿੰਦੇ, ਸਾਨੂੰ ਅੱਗੇ ਜਾ ਕੇ ਘੁੰਮਣਾ ਪਊ। ਘੁੰਮ ਕੇ ਸਾਡੀ ਗੱਡੀ ਨਿਕਲੂਗੀ। ਆ ਬੈਰੀਕੇਡ ਤੇ ਵਰਨਾ ਦੇ ਬੈਕ ਬੈਕ ਅਸੀਂ ਜਾਵਾਂਗੇ ਪਿੱਛੇ ਦੀ। ਆ ਬੱਸ ਕ੍ਰੋਸ ਹੋਣ ਸਾਰ ਇਹ ਆ ਬੈਰੀਕੇਡ ਪੱਥਰ ਦੇ ਲਾਏ ਹੋਏ ਆ, ਲੋਹੇ ਦੇ। ਇੱਥੋਂ ਨਿਕਲ ਕੇ ਅਸੀਂ ਕੁਹਾੜਾ ਚੌਂਕ ਤੋਂ ਸਿੱਧਾ ਜਾ ਰਹੇ ਹਾਂ ਮਾਛੀਵਾੜਾ ਰੋਡ। ਤੁਸੀਂ ਸਾਹਮਣੇ ਦੇਖ ਰਹੇ ਹੋ, ਉਹ ਆ ਗਈ ਚੌਂਕ, ਚੌਂਕ ਦੇ ਵਿੱਚ ਉਹ ਆ ਗਈ ਮਸਜਿਦ ਤੇ ਇੱਧਰ ਆ ਚੌਂਕ, ਇੱਧਰ ਦੇਖੋ ਮਸਜਿਦ ਆ ਗਈ। ਲਓ ਜੀ, ਤੋ ਇਹ ਆ ਗਿਆ ਮਾਛੀਵਾੜਾ ਰੋਡ। ਇੱਥੋਂ ਸਿੱਧਾ ਜਾਣਾ ਮਾਛੀਵਾੜਾ ਰੋਡ। ਜੇ ਕਦੇ ਤੁਸੀਂ ਇੱਧਰ ਦੀ ਆਏ ਹੋ, ਤੁਹਾਨੂੰ ਪਤਾ ਹੋਊਗਾ। ਇੱਥੋਂ ਦੀ ਮਾਛੀਵਾੜਾ ਰੋਡ ਆ ਗਿਆ। ਇੱਥੋਂ ਅੱਗੇ ਜਾ ਕੇ ਅਸੀਂ ਮਿਲਦੇ ਹਾਂ, ਠੀਕ ਹੈ।